ਤੇ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਵਿੱਚ ਵਾਧਾ ਹੋਇਆ ਹੈ। ਪੂਰੀ ਤਿਆਰੀ ਹੈ ਜੀ, ਲੋਕਾਂ 'ਚ ਉਤਸ਼ਾਹ ਹੈ ਔਰ ਬਹੁਤ ਪਿੰਡਾਂ 'ਚ ਸਹਿਮਤੀ ਹੋ ਰਹੀ ਹੈ। ਮੈਨੂੰ ਇਹ ਲੱਗਦਾ ਵੀ ਰਾਜਪੁਰੇ 'ਚ ਸ਼ਾਇਦ ਅਸੀਂ 90% ਪਿੰਡਾਂ 'ਚ ਸਹਿਮਤੀ ਕਰਵਾ ਲਾਂਗੇ।
ਇਹਨਾਂ ਦੀਆਂ ਜੋ ਨੀਤੀਆਂ, ਜੋ ਡਿਵੈਲਪਮੈਂਟ ਨੂੰ ਦੇਖਦੇ ਹੋਏ ਅੱਜ ਮੈਂ ਸ਼੍ਰੋਮਣੀ ਅਕਾਲੀਦਲ ਨੂੰ ਛੱਡ ਕੇ, ਦਿਹਾਤੀ ਪ੍ਰਧਾਨ ਸੀਗਾ ਸ਼੍ਰੋਮਣੀ ਅਕਾਲੀ ਦਲ, ਮੈਂ ਜਿਹਨਾਂ ਕੋਲ ਆਇਆ ਬਿਨਾਂ ਕੰਡੀਸ਼ਨ ਕੋਈ ਅਹੁਦਾ, ਕਿਉਂਕਿ ਦੇਖੋ ਅਹੁਦਾ ਮੈਂ ਨਹੀਂ ਰੱਖਦਾ, ਤੁਹਾਡਾ ਇੱਜ਼ਤ ਮਾਣ ਰੱਖਦਾ, ਕਿਉਂਕਿ ਜਿਹੜੇ ਇਹਨਾਂ ਨਾਲ ਸਾਡੇ ਤੋਂ ਪਹਿਲਾਂ ਆਮ ਪਾਰਟੀ ਨੂੰ ਜੁੜੇ ਹੋਏ, ਜਿਹੜੇ ਸੇਵਾ ਕਰ ਰਹੇ ਆਮ ਪਾਰਟੀ ਦੀ, ਅਸੀਂ ਉਹਨਾਂ ਨੂੰ ਦੇਖ ਕੇ ਅਸੀਂ ਅਹੁਦੇ ਮੰਗੀਏ, ਸਾਨੂੰ ਚੰਗਾ ਨਹੀਂ ਲੱਗਦਾ। ਵੀ ਜੇ ਅਸੀਂ ਅੱਜ ਆਮ ਪਾਰਟੀ ਦਾ ਪੱਲਾ ਫੜਿਆ, ਅਸੀਂ ਦੋਗਲੀ ਪਾਲਿਸੀ ਕਰਨ ਵਾਲੇ ਸੀ, ਆਮ ਪਾਰਟੀ ਦਾ ਝੰਡਾ ਚੱਕਿਆ ਤਾਂ ਆਮ ਪਾਰਟੀ ਨਾਲ।
ਰਾਜਪੁਰਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਕਾਲੀਦਲ ਨੂੰ ਵੱਡਾ ਝਟਕਾ ਲੱਗਾ ਹੈ। ਸੋ ਪਿੰਡ ਸ਼ਾਮਦੂ ਤੋਂ ਅਕਾਲੀਦਲ ਦੇ ਵਰਕਰਾਂ ਨੇ Aam Aadmi Party ਦਾ ਪੱਲਾ ਫੜ ਲਿਆ। ਜੀ ਹਾਂ, ਪੰਚਾਇਤੀ ਚੋਣਾਂ ਤੋਂ ਪਹਿਲਾਂ ਵਿਧਾਨ ਸਭਾ ਹਲਕਾ ਰਾਜਪੁਰਾ ਦੇ ਵਿੱਚ Aam Aadmi Party ਨੂੰ ਫਿਰ ਤੋਂ ਮਜ਼ਬੂਤੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਵਿਧਾਨ ਸਭਾ ਚੋਣਾਂ ਦੇ ਵਿੱਚ Aam Aadmi Party ਨੂੰ ਮਿਲੇ ਇੱਕ ਹਫ਼ਤਾ ਬਹੁਮਤ ਤੋਂ ਬਾਅਦ ਹੁਣ ਲਗਾਤਾਰ Aam Aadmi Party ਦੇ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਵੀ ਰਾਜਪੁਰਾ ਦੀ Aam Aadmi Party ਦੇ ਵਿੱਚ ਸ਼੍ਰੋਮਣੀ ਅਕਾਲੀਦਲ ਦੇ ਵਰਕਰਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਸੀ ਤੇ ਅੱਜ ਪਿੰਡ ਸ਼ਾਮਦੂ ਤੋਂ ਅਕਾਲੀਦਲ ਦੇ ਸਰਕਲ ਪ੍ਰਧਾਨ ਜੰਡੋਲੀ ਅਤੇ ਇਸ ਦੇ ਨਾਲ ਹੀ ਹਲਕਾ ਪ੍ਰਧਾਨ ਸੈਣੀ ਸਮਾਜ ਜਸਵਿੰਦਰ ਸਿੰਘ ਜੈਲਦਾਰ ਆਪਣੀ ਟੀਮ ਦੇ ਨਾਲ ਵਿਧਾਇਕਾ ਨੀਨਾ ਮਿੱਤਲ ਦੀ ਅਗਵਾਈ ਹੇਠ Aam Aadmi Party ਦੇ ਵਿੱਚ ਸ਼ਾਮਲ ਹੋਏ ਨੇ। ਇਸ ਮੌਕੇ ਦੇ ਉੱਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਏ ਵਿਧਾਇਕਾ ਨੀਨਾ ਮਿੱਤਲ ਨੇ ਆਖਿਰ ਕੀ ਕਿਹਾ ਹੈ, ਇਹ ਵੀ ਸੁਣਦੇ ਹਾਂ।
ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ Aam Aadmi Party ਦੇ ਪਰਿਵਾਰ ਵਿੱਚ ਵਾਧਾ ਹੋਇਆ ਹੈ। ਅੱਜ ਸਾਡੇ ਵਿੱਚ ਸ਼ਾਮਦੂ ਤੋਂ ਜੈਲਦਾਰ ਜੀ, ਜਿਹੜੇ ਕਿ BC wing ਦੇ ਮੀਤ ਪ੍ਰਧਾਨ ਸੀਗੇ ਅਕਾਲੀਦਲ ਦੇ, ਉਹ ਆਪਣੀ ਪੂਰੀ ਟੀਮ ਨਾਲ ਅੱਜ Aam Aadmi Party ਵਿੱਚ ਜੁਆਇਨ ਹੋਏ ਹੈ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਔਰ ਸਾਡੇ ਪਾਰਟੀ ਦੇ ਪ੍ਰਧਾਨ ਤੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਇਹਨਾਂ ਦਾ ਸਵਾਗਤ ਕਰਦੇ ਹਾਂ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਵਿੱਚ ਵਾਧਾ ਹੋਇਆ ਹੈ। ਔਰ ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ ਕਿ ਅਕਾਲੀਦਲ ਦਾ ਅੱਜਕੱਲ੍ਹ ਕੀ ਹਾਲ ਹੈ। ਅਕਾਲੀਦਲ ਬਿਲਕੁਲ ਖਤਮ ਹੋ ਰਿਹਾ। ਮੈਨੂੰ ਲੱਗਦਾ ਬਹੁਤ ਜਲਦੀ ਰਾਜਪੁਰੇ ਵਿੱਚੋਂ ਅਕਾਲੀਦਲ ਦਾ ਨਾਮ ਹੀ ਖਤਮ ਹੋ ਜਾਊਗਾ। ਕੱਲ੍ਹ ਹੁਲਕੇ ਪਿੰਡ ਵਿੱਚ ਵੀ ਅਕਾਲੀਦਲ ਵੱਡੀ ਮਾਤਰਾ ਵਿੱਚ ਜੁਆਇਨ ਹੋਏ ਹੈ ਸਾਥੀ, ਔਰ ਹੁਲਕਾ ਪਿੰਡ ਅਕਾਲੀਦਲ ਰਹਿਤ ਬਣ ਗਿਆ। ਤਾਂ ਇਸੇ ਤਰ੍ਹਾਂ Aam Aadmi Party ਦੀਆਂ ਨੀਤੀਆਂ ਨੂੰ ਦੇਖ ਕੇ ਜਿਹੜੇ ਅੱਛੇ ਲੋਕ ਹੈ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਪਾਰਟੀਆਂ 'ਚ ਤਨੋ ਮਨੋ ਸੇਵਾ ਕੀਤੀ ਔਰ ਲੋਕਾਂ ਲਈ ਕੁਝ ਕਰਨਾ ਚਾਹੁੰਦੇ ਨੇ, ਉਹ ਅੱਜ Aam Aadmi Party ਵਿੱਚ ਸ਼ਾਮਲ ਹੋ ਰਹੇ ਨੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਪੂਰੀ ਤਿਆਰੀ ਹੈ ਜੀ, ਲੋਕਾਂ 'ਚ ਉਤਸ਼ਾਹ ਹੈ ਔਰ ਬਹੁਤ ਪਿੰਡਾਂ 'ਚ ਸਹਿਮਤੀ ਹੋ ਰਹੀ ਹੈ। ਮੈਨੂੰ ਇਹ ਲੱਗਦਾ ਵੀ ਰਾਜਪੁਰੇ 'ਚ ਸ਼ਾਇਦ ਅਸੀਂ 90% ਪਿੰਡਾਂ 'ਚ ਸਹਿਮਤੀ ਕਰਵਾ ਲਾਂਗੇ। ਇੱਕ ਦੋ ਦਿਨਾਂ 'ਚ ਹੋਰ ਪਤਾ ਲੱਗ ਜੂਗਾ। ਲੋਕ ਖੁਦ ਕਹਿ ਰਹੇ ਨੇ ਕਿ ਪਹਿਲਾਂ ਜਿਹੜੇ ਸਰਪੰਚੀ ਦੇ ਇਲੈਕਸ਼ਨ ਸੀ, ਉੱਥੇ ਲੜਾਈਆਂ ਹੁੰਦੀਆਂ ਸੀ, ਪਿਛਲੀਆਂ ਸਰਕਾਰਾਂ ਨੇ ਪਰਚਿਆਂ ਦੇ ਡਰ ਪਾਏ ਲੋਕਾਂ ਨੂੰ, ਪਰ ਐਤਕੀ ਵਾਰ ਲੋਕ ਖੁਸ਼ੀ ਨਾਲ ਸਹਿਮਤੀ ਕਰ ਰਹੇ ਨੇ।
ਦੇਖੋ ਜੀ, Aam Aadmi Party ਦੀ ਨੀਤੀਆਂ ਤੇ ਭੈਣ ਨੀਨਾ ਮਿੱਤਲ ਜੀ ਜੋ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੋ ਅੱਜ ਤੁਸੀਂ ਪਿੱਛੇ ਸਮੇਂ 'ਚ ਦੇਖਿਆ, ਜਦੋਂ ਸਰਕਾਰਾਂ ਦੇ ਵਿੱਚ ਵੀ ਧੱਕਾ ਹੁੰਦਾ ਸੀ, ਆਮ ਪੰਚਾਇਤੀ ਚੋਣਾਂ ਦੇ ਵਿੱਚ ਪਬਲਿਕ ਨਾਲ ਤੱਕ ਦਾਸ ਤੇ ਮੇਰੇ 'ਤੇ ਖੁਦ ਕਾਂਗਰਸ ਦੇ MLA ਨੇ ਪਰਚੇ ਕਰਾਏ, 307 ਦਾ ਪਰਚਾ ਹੋਇਆ। ਪਿੰਡ 'ਚ ਪੀਸਫੁਲ ਇਲੈਕਸ਼ਨ ਹੋ ਰਹੀ ਸੀ, ਇਲੈਕਸ਼ਨਾਂ 'ਚ ਪੁਲਿਸ ਭੇਜ ਦੇਣੀ, ਮੈਨੂੰ ਚੱਕ ਲੈਣਾ, ਮਤਲਬ ਜਲੀਲ ਕਰਨਾ ਇੱਕ ਪਾਰਟੀ ਦੇ ਨੁਮਾਇੰਦੇ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਨੂੰ ਤੁਸੀਂ ਕਿਸੇ ਪਾਰਟੀ ਦੇ ਵਰਕਰ ਨੂੰ ਚੱਕ ਕੇ ਥਾਣੇ 'ਚ ਲੈ ਜਾ ਰਹੇ ਹੋ, ਧੱਕਾ। ਪਰ ਮੈਂ ਧੰਨਵਾਦੀ ਹਾਂ ਮੈਡਮ ਨੀਨਾ ਮਿੱਤਲ ਦਾ, ਇਹਨਾਂ ਦੀ ਪਾਰਟੀ ਦੇ ਵਿੱਚ ਪੀਸਫੁਲੀ ਜਿਹੜਾ ਬੰਦਾ ਉਹਨੂੰ ਆਦਰ ਮਾਣ ਮਿਲਦਾ, ਜੋ ਚੋਣ ਹੈ ਉਹ ਹੈ, ਕੋਈ ਧੱਕਾ ਨਹੀਂ, ਕੋਈ ਕੁਛ ਨਹੀਂ। ਇਹਨਾਂ ਦੀਆਂ ਜੋ ਨੀਤੀਆਂ, ਜੋ ਡਿਵੈਲਪਮੈਂਟ ਨੂੰ ਦੇਖਦੇ ਹੋਏ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ, ਦਿਹਾਤੀ ਪ੍ਰਧਾਨ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ, ਮੈਂ ਜਿਹਨਾਂ ਕੋਲ ਆਇਆ ਬਿਨਾਂ ਸ਼ਰਤ, ਬਿਨਾਂ ਕੰਡੀਸ਼ਨ ਕੋਈ ਅਹੁਦਾ, ਕਿਉਂਕਿ ਦੇਖੋ ਅਹੁਦਾ ਮੈਂ ਨਹੀਂ ਰੱਖਦਾ, ਤੁਹਾਡਾ ਇੱਜ਼ਤ ਮਾਣ ਰੱਖਦਾ, ਕਿਉਂਕਿ ਜਿਹੜੇ ਇਹਨਾਂ ਨਾਲ ਸਾਡੇ ਤੋਂ ਪਹਿਲਾਂ ਆਮ ਪਾਰਟੀ ਨੂੰ ਜੁੜੇ ਹੋਏ, ਜਿਹੜੇ ਸੇਵਾ ਕਰ ਰਹੇ ਆਮ ਪਾਰਟੀ ਦੀ, ਅਸੀਂ ਉਹਨਾਂ ਨੂੰ ਦੇਖ ਕੇ ਅਸੀਂ ਅਹੁਦੇ ਮੰਗੀਏ, ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦਾ ਰਾਈਟ ਬਣਦਾ ਜਿਹੜੇ ਸਾਡੇ ਤੋਂ ਪਹਿਲਾਂ ਜੁੜੇ ਹੋਏ ਆ। ਬਾਕੀ ਭੈਣ ਨੀਨਾ ਮਿੱਤਲ ਜੀ ਨੂੰ ਪਤਾ ਜਿਹੜੇ ਨੂੰ ਪਾਰਟੀ 'ਚ ਕਿਹਨੂੰ ਆਦਰ ਮਾਣ ਦੇਣਾ, ਇਹਨੂੰ ਸਭ ਕੁਝ ਪਤਾ। ਪਰ ਮੈਂ ਇਹਨਾਂ ਨੂੰ ਫੇਰ ਵੀ ਹੱਥ ਜੋੜਾਂਗੇ ਵੀ ਅਸੀਂ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਵੀ ਅਹੁਦਾ ਤੁਸੀਂ ਉਹਨੂੰ ਦਿਓ ਜਿਹੜਾ ਤੁਹਾਡੀ ਪਾਰਟੀ ਸਾਡੇ ਤੋਂ ਸੀਨੀਅਰ ਹੈ। ਮੈਂ ਤਾਂ ਇਹੀ ਬੇਨਤੀ ਕਰਾਂ, ਬਾਕੀ ਮੈਂ ਵਿਸ਼ਵਾਸ ਦਵਾਉਂਦਾ ਮੈਂ ਆਪਣੇ ਪਿੰਡ ਦੇ ਨਗਰ ਵਾਲੇ ਸ਼ਾਮਦੋ ਵਾਲਿਆਂ ਨੂੰ ਵੀ ਜੇ ਅਸੀਂ ਅੱਜ ਆਮ ਪਾਰਟੀ ਦਾ ਪੱਲਾ ਫੜਿਆ, ਅਸੀਂ ਦੋਗਲੀ ਪਾਲਿਸੀ ਕਰਨ ਵਾਲੇ ਸੀ, ਆਮ ਪਾਰਟੀ ਦਾ ਝੰਡਾ ਚੱਕਿਆ ਤਾਂ ਆਮ ਪਾਰਟੀ ਨਾਲ ਹੀ ਰਹਾਂਗੇ।
ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਪਿਛਲੇ ਸਮੇਂ ਵਿੱਚ ਕਾਂਗਰਸ ਵਿਧਾਇਕ ਵੱਲੋਂ ਜਿਹੜੇ ਪਰਚੇ ਦਿੱਤੇ ਗਏ ਨੇ, ਪਰ ਕਾਂਗਰਸ ਤੋਂ ਦੁਖੀ ਹੋ ਕੇ ਇੱਧਰ ਨੂੰ ਆਏ ਹੋ ਕਿ ਅਕਾਲੀ ਦਲ ਤੋਂ ਦੁਖੀ ਹੋ ਕੇ?
ਹਾਂਜੀ। ਨਹੀਂ, ਦੇਖੋ ਜੀ, ਮੈਂ ਤੁਹਾਨੂੰ ਗੱਲ ਬੇਨਤੀ ਉਹੀ ਗੱਲ ਕਰ ਰਿਹਾ ਵੀ ਜਿਹੜੀ ਆਮ ਪਾਰਟੀ ਨੇ ਕਦੇ ਕਿਸੇ ਨਾਲ ਧੱਕਾ ਨਹੀਂ ਕਰਿਆ। ਮੈਂ ਆਮ ਪਾਰਟੀ ਦੀ ਨੀਤੀਆਂ ਨੂੰ ਦੇਖ ਕੇ ਆਇਆ ਵੀ ਪਿਛਲੀ ਸਰਕਾਰਾਂ ਦਾ ਮੈਂ ਇਸ ਕਰਕੇ ਵੇਰਵਾ ਕਰਿਆ ਵੀ ਜਿਹੜੇ ਕਾਂਗਰਸ ਦੇ ਪਿਛਲੀ ਸਰਕਾਰ 'ਚ MLA ਰਹੇ ਆ, ਉਹਨਾਂ ਨੇ ਲੋਕਾਂ ਨਾਲ ਬਹੁਤ ਧੱਕਾ ਕਰਿਆ, ਡਰਾਇਆ ਧਮਕਾਇਆ। ਤੁਸੀਂ ਦੇਖਿਆ ਕਬਜ਼ਾ, ਨਕਲੀ ਸ਼ਰਾਬਾਂ ਵੇਚੀਆਂ, ਜੂਏ ਇਹਨਾਂ ਦੇ ਟਾਈਮ 'ਚ ਚੱਲੇ ਜੀ, ਕਿੰਨੇ ਬੰਦੇ ਮਰੇ ਸ਼ਰਾਬ 'ਚ। ਤੁਹਾਨੂੰ ਆ ਮੇਰੇ ਨਾਲੋਂ ਪੱਤਰਕਾਰ ਵੀਰਾਂ ਨੂੰ ਜ਼ਿਆਦਾ ਪਤਾ ਵੀ ਮੈਂ ਇਸ ਚੀਜ਼ ਨੂੰ। ਬਾਕੀ ਤੁਸੀਂ ਪੱਤਰਕਾਰਾਂ ਨਾਲ ਵੀ ਆ ਤੁਹਾਡੇ ਖੜੇ ਸੀਗੇ ਉਹ ਚੌਧਰੀ ਸਾਹਿਬ, ਕਿੰਨਾ ਧੱਕਾ ਹੋਇਆ ਉਹਨਾਂ ਨਾਲ, ਇਹਦਾ ਪੱਤਰਕਾਰ ਵੀਰਾਂ ਨੂੰ ਹੀ ਪਤਾ, ਉਹਨੇ ਸਮਾਂ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਅਕਾਲੀ ਦਲ ਕਿਉਂ ਛੱਡਿਆ, ਕਾਂਗਰਸ ਨੇ ਧੱਕਾ ਕੀਤਾ?
ਨਹੀਂ, ਅਕਾਲੀ ਦਲ ਦਾ ਇਸ ਕਰਕੇ ਦੇਖੋ, ਅਕਾਲੀ ਦਲ ਦੇ ਵਿੱਚ ਜਿਹੜੇ ਬੜੇ ਬੜੇ ਮਗਰਮੱਛ ਸੀ, ਜਿਨ੍ਹਾਂ ਨੇ ਅੱਜ ਹਜ਼ਾਰਾਂ ਕਰੋੜ ਦੀਆਂ ਪ੍ਰਾਪਰਟੀਆਂ ਬਣਾਈਆਂ ਜੀ, ਉਹ ਬੰਦੇ ਅੱਜ ਅਕਾਲੀ ਦਲ ਨੂੰ ਬੇੜਾ ਗਰਕ ਕਰਕੇ ਚਲੇ ਗਏ। ਹੁਣ ਉਹਨਾਂ ਤੁਸੀਂ ਹਿਸਾਬ ਲਾਓ ਵੀ ਮੈਂ ਕਹਿਣਾ ਵੀ ਨਹੀਂ ਚਾਹੁੰਦਾ ਵੀ ਜਿਹੜੇ ਹੁਣ ਨਵਾਂ ਅਕਾਲੀ ਦਲ ਜਿਹੜਾ ਬਣਿਆ ਜੀ, ਉਹਨਾਂ ਜਿਹੜਾ ਅਕਾਲੀ ਦਲ ਨੂੰ ਅਲੱਗ ਹੋ ਕੇ ਕਹਿੰਦੇ ਵੀ ਅਸੀਂ ਚੰਗੀ ਨੀਤੀ ਨਾਲ, ਉਹ ਚੰਗੀ ਨੀਤੀਆਂ ਵਾਲੇ ਬੰਦੇ ਸੀ। ਉਹਨਾਂ ਨੇ ਬੰਦਿਆਂ ਨੇ ਤਾਂ ਭੱਠਾ ਬਿਠਾਣੇ ਅਕਾਲੀ। ਅੱਜ ਜੇ ਜਿਹੜੇ ਬੰਦੇ ਛੱਡ ਕੇ ਗਏ, ਤੁਸੀਂ ਮੈਂ ਤੁਹਾਨੂੰ ਪੁੱਛਦਾ ਪੱਤਰਕਾਰ ਵੀਰਾਂ ਨੂੰ, ਜੇ ਅੱਜ ਉਹ MP ਬਣ ਜਾਂਦੇ, ਸਰਦਾਰ ਸੁਖਬੀਰ ਸਿੰਘ ਬਾਦਲ ਚੰਗਾ ਸੀ ਉਹਨਾਂ ਵਾਸਤੇ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਗਏ ਚੋਣ ਤਾਂ ਅਕਾਲੀ ਦਲ ਮਾੜਾ ਹੋ ਗਿਆ। ਜੇ
ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਅਹੁਦੇਦਾਰ ਜਿਹੜੇ ਅੱਜ ਪਾਰਟੀ ਸ਼ਾਮਲ?
ਨਹੀਂ, ਦੇਖੋ, ਮੇਰੇ ਪਿੰਡ ਦੇ ਵਿੱਚ ਜਿਹੜੇ ਅਹੁਦੇਦਾਰ ਸੀ, ਕੋਈ ਮੀਤ ਪ੍ਰਧਾਨ ਸੀ ਰਾਜਪੁਰੇ ਦਾ, ਕੋਈ ਜਨਰਲ ਸਕੱਤਰ ਸੀਗਾ ਜੀ, ਕੋਈ ਕੋਈ ਸਾਡੇ ਪਿੰਡ ਦੇ ਆਪਣੇ ਲੈਵਲ ਦੇ ਜਿਹੜੇ ਪਿੰਡ ਦੇ ਅਸੀਂ ਬਣਾਏ ਹੋਏ ਸੀ, ਸਾਡੇ BC wing ਦੇ ਬਣਾਏ ਹੋਏ ਸਾਡੇ ਆਏ ਵੇ ਸਾਡੇ ਨਾਲ ਜੀ, ਉਹਨਾਂ ਨਾਲ ਸਾਡੇ ਉਹ ਵੀ ਸਾਡੇ ਜੱਸੀ ਬਾਈ ਹੁਣੀ ਹੋ ਗਏ ਜੀ, ਨੰਬਰਦਾਰ ਸਾਹਿਬ। ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਰਾ ਪਿੰਡੇ ਆ ਗਏ ਜੀ।
ਸੋ ਚੋਣਾਂ ਪੰਚਾਇਤੀ
ਜੇ ਦੇਖੋ, ਮੇਰੀ ਬੇਨਤੀ ਸੁਣੋ, ਕਾਂਗਰਸ ਨੂੰ ਜੇ ਵੋਟ 360 ਵੋਟ ਮੇਰੇ ਪਿੰਡ 'ਚ ਪਈ ਹੈ ਜੀ, ਆਹ ਹੁਣ ਪਿੱਛੇ ਜੀ, ਜਿਸ 'ਚ 305 ਵੋਟ 2 ਨੰਬਰ 'ਤੇ ਅਕਾਲੀ ਦਲ ਨੂੰ ਪਈ ਹੈ। ਜੇ ਫਿਰ ਇਹਨਾਂ ਦੀ ਆਪਣੀ ਵੋਟ ਸੀ Aam Aadmi Party. ਜੇ ਅੱਜ ਅਸੀਂ ਕਰਕੇ ਅਸੀਂ ਪਿੰਡ ਦੇ ਵਿੱਚ ਕਲੀਨ ਸਵੀਪ ਕਰਾਂਗੇ, Aam Aadmi Party ਜਿੱਤੋਗੀ। ਜੇ ਅਸੀਂ ਸਾਡੇ ਨਾਲ ਆਏ ਹਾਂ, ਅਸੀਂ ਭੈਣ ਨੀਨਾ ਮਿੱਤਲ ਦੇ ਆਸ਼ੀਰਵਾਦ ਨਾਲ ਬੁਲੰਦੀਆਂ ਦੇ Aam Aadmi Party ਨੂੰ ਲੈ ਕੇ। ਇਕੱਲੇ ਸ਼ਾਮ ਤੋਂ ਪਿੰਡ ਦੀ ਨਹੀਂ ਅਸੀਂ ਗੱਲ ਕਰਦੇ, ਅਸੀਂ ਸ਼ਹਿਰ ਦੇ ਵਿੱਚ ਵੀ ਜਿੰਨੇ ਜੋਗੇ ਹੈ, ਸਾਡੇ ਭਰਾ ਮਿੱਤਰ ਰੋਮੀ ਬਾਈ ਖੜ੍ਹਾ, ਸਤਵਿੰਦਰ ਮਿਰਜ਼ਾਪੁਰ, ਸਾਡੀ ਤਾਂ ਟੀਮ ਰਹੀ ਹੈ ਬਹੁਤ ਤਕੜੀ, ਜਿਹੜੀ ਅੱਜ ਜੇ ਅਕਾਲੀ ਦਲ ਜਿਉਂਦਾ ਹੈ ਸਾਡੇ ਕਰਕੇ ਰਿਹਾ। ਬਾਕੀ ਤਾਂ ਦੋਗਲੀ ਪਾਲਿਸੀਆਂ ਨੇ, ਤੁਹਾਨੂੰ ਪਤਾ ਕਿੰਨੀ ਵਾਰੀ ਛੱਡ ਕੇ ਚਲੇ, ਕਿੰਨੀ ਵਾਰੀ ਆ ਗਏ।
ਸੋ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਸਰਬਸੰਮਤੀ ਬਣੇਗੀ ਪਿੰਡ ਦੇ ਵਿੱਚ?
ਦੇਖੋ ਜੀ, ਉਮੀਦ ਸਾਡੀ ਹੈਗੀ ਆ, ਅਸੀਂ ਜ਼ੋਰ ਲਾ ਰਹੇ ਹਾਂ, ਬੰਦਿਆਂ ਨੂੰ ਸਮਝਾ ਬੁਝਾ ਵੀ ਰਹੇ ਹਾਂ, ਬੰਦੇ ਜਾ ਵੀ ਰਹੇ ਆ ਵੀ ਹੋ ਸਕਦਾ ਵੀ ਸਾਡੇ ਪਿੰਡ 'ਚ ਵੀ ਸੰਮਤੀ ਹੋ ਜਾਵੇ। ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ। ਬਾਕੀ ਨੀਨਾ ਮਿੱਤਲ ਭੈਣ ਬੈਠੀ ਸਾਡੀ, ਜੇ ਕੋਈ ਨਹੀਂ ਮੰਨਦਾ, ਚਾਹੇ ਸਾਨੂੰ ਇਹਨਾਂ ਨੂੰ ਪਿੰਡ 'ਚ ਲਿਜਾਣਾ ਪਵੇ, ਚਾਹੇ ਇਹਨਾਂ ਕੋਲ ਲੈ ਕੇ ਆਉਣਾ ਪਵੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੇ ਪਿੰਡ 'ਚ ਸੰਮਤੀ ਹੋ ਜਾਵੇ।
Action Punjab, ਅਸਰ ਜੋ ਨਜ਼ਰ ਆਵੇ।